ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਪਵਨਦੀਪ ਕੌਰ Guru Nanak Boutique ਤੋਂ। ਅੱਜ ਤੁਹਾਨੂੰ ਇਸ ਵੀਡੀਓ ਦੇ ਵਿੱਚ ਕਾਲਰ ਬਣਾਉਣਾ ਦੱਸੂੰਗੀ ਤੇ ਚਲੋ ਹੁਣ ਆਪਾਂ ਸ਼ੁਰੂ ਕਰੀਏ। ਇਹ ਮੈਂ ਯੂਨੀਫਾਰਮ ਬਣਾ ਰਹੀ ਹਾਂ, ਉਹਦੇ ਲਈ ਆਪਾਂ ਕੁੜਤਾ ਪੱਟੀ ਪਹਿਲਾਂ ਬਣਾ ਲਈ ਆ ਤੇ ਜੇ ਕਿਸੇ ਨੂੰ ਨਹੀਂ ਬਣਾਉਣੀ ਆਉਂਦੀ ਕੁੜਤਾ ਪੱਟੀ ਤਾਂ ਉਹ ਸਾਡੀ ਵੀਡੀਓ ਦੇਖ ਸਕਦਾ, ਮੈਂ ਥੋੜੇ ਦਿਨਾਂ ਤੱਕ ਉਹ ਵੀ ਪਾ ਦੂੰਗੀ। ਤੇ ਹੁਣ ਇਹਨੂੰ ਇੱਥੋਂ ਐਵੇਂ ਫੋਲਡ ਕਰਕੇ ਇੱਥੋਂ ਮਿਣਾਂਗੇ, ਪੌਣੇ ਨੌ ਇੰਚ ਆ ਰਿਹਾ ਆ। ਤੇ ਜਿਹੜਾ ਇਹਦੇ ਲਈ ਆਪਾਂ ਨੂੰ ਕਾਲਰ ਚਾਹੀਦਾ ਆ ਉਹ ਸੋਲਾਂ ਨੰਬਰ ਦਾ ਚਾਹੀਦਾ ਆ। ਸੋਲਾਂ ਨੰਬਰ ਦਾ ਲਵਾਂਗੇ ਜਦੋਂ ਆਹ ਚੀਜ਼ ਤੋਂ ਅਠਾਰਾਂ ਇੰਚ ਆਊਗਾ ਤੇ ਆਪਾਂ ਨੂੰ ਸਾਢੇ ਸਤਾਰਾਂ ਇੰਚ ਚਾਹੀਦਾ ਆ ਤੇ ਆਪਾਂ ਇਹਨੂੰ ਹਲਕੀ ਹਲਕੀ ਕਟਿੰਗ ਕਰ ਲਾਂਗੇ। ਉੱਪਰ ਵਾਲੇ ਪਾਰਟ ਨੂੰ ਵੀ ਹਲਕਾ ਜਿਹਾ ਕੱਟ ਦਾਂਗੇ। ਹੁਣ ਇਹਨੂੰ ਕੱਪੜੇ ਦੇ ਉੱਤੇ ਐਵੇਂ ਪੇਸਟ ਕਰ ਲੈਣਾ ਹੈ ਦੋਨਾਂ ਨੂੰ। ਇਹ ਚੀਜ਼ ਦਾ ਧਿਆਨ ਰੱਖਣਾ ਜਦੋਂ ਕਾਲਰ ਲਗਾਉਣਾ ਆ, ਆਹ ਚੀਜ਼ ਹਮੇਸ਼ਾ ਉੱਪਰ ਆਊਗੀ। ਕਈ ਵਾਰੀ ਆਪਾਂ ਬਾਈ ਮਿਸਟੇਕ ਐਵੇਂ ਰੱਖ ਦਿੰਦੇ ਹੁੰਦੇ ਆ ਤੇ ਉਹ ਆਪਣਾ ਗਲਤ ਹੋ ਜਾਂਦਾ, ਇਹਨੂੰ ਧਿਆਨ ਨਾਲ ਰੱਖਣਾ ਹੈ ਐਵੇਂ। ਪ੍ਰੈਸ ਮਾਰਨ ਤੋਂ ਬਾਅਦ ਕਾਲਰ ਨੂੰ ਇੱਥੋਂ ਪੈਰ ਪੈਰ ਦਾ ਛੱਡ ਕੇ ਕਟਿੰਗ ਕਰ ਲੈਣਾ ਇੱਥੋਂ। ਇਹਨੂੰ ਐਵੇਂ ਰੱਖ ਕੇ ਇੱਕ ਹੋਰ ਕੱਪੜਾ ਐਵੇਂ ਕੱਟ ਲੈਣਾ ਹੈ ਇਹਦੇ ਸੇਮ ਸਾਈਜ਼ ਦਾ, ਦੋਨਾਂ ਦਾ ਹੀ ਐਵੇਂ ਕੱਟਣਾ ਆ। ਕਾਲਰ ਦੀ ਕਟਿੰਗ ਤੋਂ ਬਾਅਦ ਹੁਣ ਆਪਾਂ ਇਹਨੂੰ ਸਟਿਚ ਕਰਦੇ ਹਾਂ। ਚਲੋ ਹੁਣ ਆਪਾਂ ਆਹ ਵਾਲਾ ਪੈਨਲ ਲੈਣਾ ਆ ਤੇ ਇਹਦੇ ਨੀਚੇ ਵਾਲੀ ਸਾਈਡ ਤੋਂ ਆਪਾਂ ਖੁੱਲ੍ਹਾ ਰੱਖਣਾ ਤੇ ਇਹਦੇ ਸਾਈਡ ਸਾਈਡ ਤੇ ਇੱਥੇ ਬਿਲਕੁਲ ਨਾਲ ਨਾਲ ਸਿਲਾਈ ਮਾਰ ਦੇਣੀ ਆ। ਜਦੋਂ ਵੀ ਆਪਾਂ ਕਾਰਨਰ ਤੇ ਲੈ ਕੇ ਆਉਣਾ ਵਾ ਕਾਲਰ ਦੇ ਤਾਂ ਆਪਣੀ ਨੀਡਲ ਨੀਚੇ ਹੋਣੀ ਚਾਹੀਦੀ ਆ, ਫਿਰ ਇੱਥੋਂ ਬਿਲਕੁਲ ਤਿੱਖਾ ਬਣ ਜਾਂਦਾ ਹੈ ਕਾਲਰ। ਹੁਣ ਇਹਨੂੰ ਆਪਾਂ ਟਰਨ ਕਰਨਾ ਆ। ਕੋਈ ਤਿੱਖੀ ਚੀਜ਼ ਲੈ ਲੈਣੀ ਆ, ਉਹਨਾਂ ਨਾਲ ਇਹਦਾ ਕਾਰਨਰ ਕੱਢ ਲੈਣਾ। ਹੁਣ ਇਹਨੂੰ ਸੈੱਟ ਕਰਕੇ ਇੱਥੇ ਪੈਰ ਪੈਰ ਦੀ ਸਿਲਾਈ ਮਾਰ ਦੇਣੀ ਆ। ਆ ਸਿਲਾਈ ਮਾਰਨ ਤੋਂ ਬਾਅਦ ਜਿੰਨਾ ਆਪਣਾ ਕਾਲਰ ਹੈਗਾ ਇੱਥੇ ਤੱਕ ਬੁਕਰਮ ਲੱਗੀ ਹੋਈ ਆ, ਉਹਨੂੰ ਆਪਾਂ ਇੱਥੋਂ ਕੱਟ ਦੇਣਾ ਬਿਲਕੁਲ ਨਾਲ ਨਾਲ ਤੋਂ।
ਹੁਣ ਇਹਦਾ ਸੈਂਟਰ ਲਗਾ ਲੈਣਾ ਆ। ਬਹੁਤ ਛੋਟਾ ਜਿਹਾ ਕੱਟ ਲਗਾਉਣਾ ਇੱਥੇ, ਜਾਂ ਕੋਈ ਨਿਸ਼ਾਨ ਵੀ ਲਗਾ ਸਕਦੇ ਆ ਆਪਾਂ ਚੌਕ ਨਾਲ। ਹੁਣ ਇਹਦੀ ਜਿੱਧਰਲੀ ਸਾਈਡ ਇਹਨੂੰ ਬੁਕਰਮ ਪੇਸਟ ਕੀਤੀ ਹੋਈ ਆ, ਉਧਰਲੀ ਸਾਈਡ ਹੀ ਆਹ ਵਾਲਾ ਪੈਨਲ ਰੱਖਾਂਗੇ ਤੇ ਇਹਨੂੰ ਵੀ ਇੱਥੇ ਸੈਂਟਰ ਦੇ ਵਿੱਚੋਂ ਕੱਟ ਲਗਾ ਲੈਣਾ ਆ। ਆਹ ਵਾਲੀ ਪੱਟੀ ਨੂੰ ਵੀ ਇਹਨੂੰ ਬੁਕਰਮ ਵਾਲੇ ਦੇ ਨਾਲ ਮੈਚ ਕਰਕੇ ਰੱਖਣਾ ਆ। ਤੇ ਇਹਨੂੰ ਇੱਧਰਲੀ ਸਾਈਡ ਆਪਣਾ ਆਹ ਵਾਲਾ ਕਾਲਰ ਜਿਹੜਾ ਆਪਾਂ ਬਣਾਇਆ ਸੀਗਾ, ਇਹਨੂੰ ਵਿੱਚ ਰੱਖਣਾ ਉਹਦੇ। ਕੱਟ ਨਾਲ ਕੱਟ ਮੈਚ ਕਰਕੇ ਫਿਰ ਸਿਲਾਈ ਮਾਰਨੀ ਆ। ਹੁਣ ਫਿਰ ਤੋਂ ਜਿਹੜੀ ਸਿਲਾਈ ਮਾਰਨੀ ਆ, ਉਹ ਬਿਲਕੁਲ ਨਾਲ ਨਾਲ ਹੀ ਮਾਰਨੀ ਆ ਇਹਦੇ। ਇਹ ਸਿਲਾਈ ਇੱਥੋਂ ਆਪਾਂ ਸਿੱਧੀ ਕੱਢ ਦੇਣੀ ਆ। ਇੱਧਰਲੀ ਸਾਈਡ ਤੋਂ ਵੀ ਹੁਣ ਐਵੇਂ ਮਾਰ ਲੈਣੀ ਆ ਸਿਲਾਈ। ਹੁਣ ਇਹਨੂੰ ਸਿੱਧਾ ਕਰਕੇ ਇੱਕ ਵਾਰੀ ਪ੍ਰੈਸ ਮਾਰ ਲੈਣੀ ਆ। ਹੁਣ ਪ੍ਰੈਸ ਮਾਰਨ ਤੋਂ ਬਾਅਦ ਜਿਹੜਾ ਇਹ ਕੱਪੜਾ ਆਪਣਾ ਘੱਟ ਵੱਧ ਗਿਆ ਆ, ਇਹਨੂੰ ਆਪਾਂ ਸੈੱਟ ਕਰ ਦੇਣਾ ਹੈ, ਬਰਾਬਰ ਕਰ ਦੇਣਾ। ਇਹਦਾ ਸੈਂਟਰ ਕਰ ਲੈਣਾ ਵਾ। ਜਿੱਧਰਲੀ ਸਾਈਡ ਬੁਕਰਮ ਪੇਸਟ ਕੀਤੀ ਹੋਈ ਆ, ਉਹਨੂੰ ਇੱਥੋਂ ਐਵੇਂ ਫੋਲਡ ਕਰਕੇ ਸਿਲਾਈ ਮਾਰ ਦੇਣੀ ਆ ਪੈਰ ਪੈਰ ਦੀ। ਹੁਣ ਕਮੀਜ਼ ਲੈਣਾ, ਕਮੀਜ਼ ਨੂੰ ਵੀ ਇੱਥੋਂ ਸੈਂਟਰ ਦੇ ਵਿੱਚ ਕੱਟ ਲਗਾ ਲੈਣਾ। ਇਹ ਆਪਾਂ ਬਾਹਰਲੀ ਸਾਈਡ ਤੋਂ ਜਿੱਧਰ ਸਿੱਧਾ ਪਾਸਾ ਆ, ਉਧਰਲੀ ਸਾਈਡ ਤੋਂ ਲਗਾਉਣਾ ਸ਼ੁਰੂ ਕਰਾਂਗੇ ਕਾਲਰ। ਐਵੇਂ ਰੱਖਣਾ ਆ, ਇਹ ਅੰਦਰ ਨੂੰ ਫਿਨਿਸ਼ਿੰਗ ਆਊਗੀ ਇਹਦੀ। ਕੱਟ ਨਾਲ ਕੱਟ ਮਿਲਾ ਕੇ ਸਿਲਾਈ ਮਾਰਨੀ ਸ਼ੁਰੂ ਕਰਾਂਗੇ। ਹੁਣ ਇਹਨੂੰ ਐਵੇਂ ਫੋਲਡ ਕਰਕੇ ਇਹਦੇ ਨਾਲ ਬਿਲਕੁਲ ਬੁਕਰਮ ਦੇ ਨਾਲ ਨਾਲ ਫਿਰ ਤੋਂ ਸਿਲਾਈ ਮਾਰ ਦੇਣੀ ਆ।
ਦੂਸਰੀ ਇੱਧਰਲੀ ਸਾਈਡ ਤੋਂ ਵੀ ਐਵੇਂ ਲਗਾਉਣਾ ਹੈ ਕਾਲਰ। ਇੱਧਰਲੀ ਸਾਈਡ ਵੀ ਐਵੇਂ ਸਿਲਾਈ ਮਾਰ ਲਈ ਆਪਾਂ ਤੇ ਹੁਣ ਇਹਨੂੰ ਆਪਾਂ ਸਿੱਧਾ ਕਰਕੇ ਪੂਰਾ ਮੈਂ ਤੁਹਾਨੂੰ ਦਿਖਾਉਣੀ ਆ, ਕਿਤੇ ਵੀ ਬਲ ਨਹੀਂ ਪੈਣਾ ਚਾਹੀਦਾ ਹੈਗਾ। ਤੇ ਹੁਣ ਇਹਨੂੰ ਇੱਧਰਲੀ ਸਾਈਡ ਤੋਂ ਬਿਲਕੁਲ ਨਾਲ ਨਾਲ ਇਹਦੇ ਸਿਲਾਈ ਮਾਰਨੀ ਸ਼ੁਰੂ ਕਰ ਦੇਣੀ ਆ। ਇੱਥੇ ਤੱਕ ਮਾਰਨ ਤੋਂ ਬਾਅਦ ਹੁਣ ਇਹਦੇ ਬਿਲਕੁਲ ਨਾਲ ਨਾਲ ਇੱਥੇ ਵੀ ਮਾਰ ਦੇਣੀ ਹੈ ਸਿਲਾਈ, ਇਹਦੇ ਉੱਪਰ ਮਾਰਨੀ ਆ। ਆਪਣਾ ਕਾਲਰ ਬਣ ਕੇ ਤਿਆਰ ਹੋ ਗਿਆ। ਤੁਸੀਂ ਦੇਖ ਸਕਦੇ ਹੋ ਕਿੰਨੀ ਸਫਾਈ ਦੇ ਨਾਲ ਲੱਗਿਆ ਹੈ। ਤੇ
ਇਹ ਤਾਂ ਮੈਂ ਵੀ ਬਣਾ ਸਕਦਾ।
ਨਹੀਂ,
ਕਿਉਂ ਨਹੀਂ?
ਤੂੰ ਨਹੀਂ।
ਕਿਉਂ ਨਹੀਂ ਬਣਾ ਸਕਦਾ? ਦੱਸ।
ਬਸ ਹੋ ਗਿਆ ਹੈ ਨਾ, ਬਹੁਤ ਬਣ ਗਿਆ। ਕੀ
ਦੱਸ ਦੇ ਇੱਕ ਵਾਰ, ਕਹਿ ਵੀ ਜੇ ਵੀਡੀਓ ਐਂਡ ਤੱਕ ਦੇਖ ਲਈ ਆ, like, comment, subscribe, you know share ਵੀ ਕਰਨਾ।
ਜੇ ਵੀਡੀਓ ਐਂਡ ਤੱਕ ਦੇਖ ਲਈ ਹੈ ਤਾਂ ਲਾਈਕ, ਕਮੈਂਟ ਤੇ ਸਬਸਕ੍ਰਾਈਬ ਕਰ ਦਿਓ ਚੈਨਲ।
Bye bye.